ਜੀ ਮਿੱਤਰੋ, ਕੀ ਹਾਲ ਨੇ ਸਾਰੇ ਵੀਰਾਂ ਦੇ? ਤੇ ਲਓ ਜੀ ਮਿੱਤਰੋ, ਗੱਡੀ 'ਚ ਅਸੀਂ ਇਕੱਠੇ ਹੋ ਕੇ ਜਦੇ ਬਹਿਨੇ ਹੁੰਨੇ ਆ ਜਿੱਦੇ ਅਸੀਂ ਕੋਈ ਸੌਦਾ ਮਾਰਦੇ ਆ, ਤੇ ਸੌਦਾ ਪਰਮਾਤਮਾ ਦੀ ਕਿਰਪਾ ਨਾਲ ਅੱਜ ਮਾਰਤਾ। ਪਹਿਲਾਂ ਬਲੌਗ ਤਾਂ ਨਹੀਂ ਬਣਾਇਆ ਵੀ ਚੱਲ ਅੱਜ ਸਾਰੇ ਬਾਈਆਂ ਨੂੰ ਸਰਪ੍ਰਾਈਜ਼ ਦੇ ਦੇਵਾਂਗੇ ਆਪਾਂ। 1 ਮਿੰਟ 'ਚ ਕੰਮ ਕਰਤਾ ਸਾਰਾ ਹੀ। ਹਾਂ ਜੀ ਤੇਜੀ ਜੀ।
ਬਾਈ ਚਲੋ ਤੁਹਾਨੂੰ ਥੰਬਨੇਲ ਤੋਂ ਪਤਾ ਹੀ ਲੱਗ ਗਿਆ, ਆਪਾਂ ਟਰਾਲੀ ਲੈ ਲਈ ਬਾਈ, 22 ਫੁੱਟੀ ਬਾਈ ਆ ਹਨਾ, 22 ਸੋ ਬਾਈ ਸਾਈ ਆਪਾਂ ਦੇ ਆਏ ਲੱਖ ਰੁਪਈਆ।
ਹਾਂ ਹਾਂ ਬਾਈ 7.5।
ਸੋ ਹੁਣ ਬਾਕੀ ਦਾ ਕੈਸ਼ ਆ ਜਿਹੜਾ ਉਹ ਚੱਕਣ ਚੱਲੇ ਆ ਘਰੋਂ, ਕਿਉਂਕਿ ਪਹਿਲਾਂ ਨਾਲ ਲੈ ਕੇ ਨਹੀਂ ਆਏ, ਕਈ ਵਾਰ ਵੀ ਸੌਦਾ ਬਣੂ ਪਤਾ ਨਹੀਂ ਨਾ, ਕੈਸ਼ ਜਾਣੀ ਘਰੇ ਕਢਾਇਆ ਪਿਆ ਸੀ, ਕਿਉਂਕਿ ਕੱਲ ਪਰਸੋਂ ਚੌਥੇ ਆਲੂ ਪੱਟੀ ਦੀ ਹੈ ਨਾ ਜਿੱਦੇ, ਉਹਦੇ ਇੱਕ ਗਰਾਰੀ ਜੀ ਫਸ ਗਈ ਤੀ ਵੀ ਬਸ ਵੀ ਸਾਲੀ ਟਰਾਲੀ ਹੁਣ ਲੈ ਕੇ ਹੀ ਆਉਣੀ ਆ, ਠੀਕ ਆ।
ਹਾਂ ਹਾਂ
ਪਹਿਲਾਂ ਤਾਂ ਨਵੀਂ ਦੀ ਸਲਾਹ ਤੀ, ਆਪਣੇ ਬਾਈ ਮੁੰਡੇ ਗਰੁੱਪ ਵਾਲੇ ਉਹਨਾਂ ਨਾਲ ਵੀ ਸਲਾਹ ਚੱਲ ਰਹੀ ਸੀ। ਚਲੋ ਉਹਨਾਂ ਨੇ ਵੀ ਆਪਾਂ ਨੂੰ ਆਹੀ ਰੇਟ ਕਹਿਤਾ ਸੀ ਟਰਾਲੀ ਜਾਇਜ਼, ਇਹ ਮਾੜੀ ਜੀ ਥੋੜੀ ਜਿਹੀ ਚੱਲੀ ਵੀ ਆ, ਵੀ ਉਹਨਾਂ ਨੇ ਵੀ ਇਹੀ ਆਫਰ ਦੇ ਦਿੱਤੀ ਸੀ ਵੀ ਆਹੀ ਰੇਟ ਦੇ ਦਾਂਗੇ।
ਹਾਂ ਹਾਂ ਇਹ ਬਾਈ ਪਤਾ ਕੀ ਆ, ਹਾਂ ਹਾਂ
ਪਰ ਐਂ ਤੀ ਵੀ ਸਾਲਾ ਜਿਹੜਾ ਦੀ ਮਾਂ ਸੱਤੇ ਨੂੰ ਮਾਂ ਭੈਣ ਚ ਆਹ ਤਾਂ ਕੀ ਕਰਤਾ ਜਦ ਇਹਨੇ ਨਵੀਂ ਨਵੀਂ ਦੀ ਗੱਲ ਕਰੀ, ਮਾਂ ਦੀਵੇ ਚ ਤਾਂ ਤੇਲ ਪਿਆ ਪਵਾਇਆ ਰਹਿ ਗਿਆ ਸਾਲਾ।
ਵੀ ਤੂੰ ਤਾਂ ਦੀਵਾ ਬੁਝਾ ਰਿਹਾ।
ਉਹ ਪਤਾ ਬਾਈ ਕੀ ਗੱਲ ਤੀ, ਹੁਣ ਮੰਨ ਕੇ ਚਲੋ ਉਹ ਮੰਨ ਕੇ ਚਲੋ ਐਂ ਤੀ ਗੱਲ, ਹੁਣ ਜੇ ਆਪਾਂ ਬਾਈ ਮੁੰਡੇ ਵਾਲਿਆਂ ਨੂੰ ਸਾਈ ਦੇਣੀ ਤੀ ਟਰਾਲੀ ਦੀ ਹਨਾ, ਉਹਨਾਂ ਨੇ 2-2.5 ਮਹੀਨੇ ਲਾ ਦੇਣੇ ਤੇ ਆਪਣੀ ਕਣਕ ਵੀ ਵੱਢੀ ਜਾਣੀ ਤੀ।
ਮੈਂ ਲੈਣੀ ਤਾਂ ਅੱਜ ਹੀ ਆ, ਹੁਣੇ ਲੈ ਕੇ ਜਾਣੀ ਆ ਬਸ।
ਅਰ ਆਪਣੇ ਮੰਨ ਕੇ ਚਲੋ ਬਈ ਆਪਾਂ ਨੂੰ ਐ ਮੰਨ ਕੇ ਚਲੋ ਵੀ ਆਲੂ ਵੀ ਪੱਟੇ ਜਾਂਦੇ, ਕਣਕ ਵੀ ਵੱਢੀ ਜਾਂਦੀ, ਆਪਣੀ ਮੱਕੀ ਦਾ ਵੀ ਨਿਬੜ ਜਾਂਦਾ। ਉਹਨਾਂ ਨੇ ਆਪਾਂ ਨੂੰ ਗਾਹਾਂ ਦੇਣੀ ਤੀ ਟਰਾਲੀ ਉਹ।
ਹਾਂ 2-2.5 ਮਹੀਨੇ ਚ ਉਹਨਾਂ ਨੇ ਆਪਾਂ ਨੂੰ ਦੇਣੀ ਸੀ, ਹੋਰ ਬੰਦੇ ਨੂੰ ਤਾਂ ਬਹੁਤ ਟਾਈਮ ਲੱਗਦਾ ਬੁਕਿੰਗ।
ਹਾਂ ਜਾਣੀ ਉਹ ਤਾਂ ਆਪਾਂ ਨੂੰ ਉਹੀ ਜੀਰੀ ਟਾਈਮ ਹੈ।
ਪਰ ਬਾਈ ਬਾਈਆਂ ਨੇ ਆਪਣਾ ਮਾਣ ਰੱਖਿਆ ਹਨਾ ਬਾਈ, ਰੇਟ ਪੂਰਾ ਐਨ ਜਮਾਂ ਹੀ ਸਿਰੇ ਵਾਲਾ ਦੇਤਾ ਯਾਰ, ਜਿਹੜਾ ਵੀ ਕਹਿ ਲਓ ਬਸ ਉਹ ਬਾਈਆਂ ਦਾ ਬਹੁਤ ਬਹੁਤ ਧੰਨਵਾਦ, ਪਿਆਰ ਆ ਬਾਈ ਉਹਨਾਂ ਨਾਲ ਇੱਕ ਚਲੋ ਦਿਲੋਂ।
ਹੂੰ ਸਿਰੇ ਵਾਲਾ। ਹਾਂ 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 ਨਾ ਬਾਈ ਟਰਾਲੀ ਥੋਤੋਂ ਵੀ ਜਾਊਗੀ ਇੱਕ, ਲੈ ਕੇ ਜਾਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਪਰ ਸਾਨੂੰ ਐ ਹਾਂ ਹਾਂ ਚਾਹੇ ਆਪਾਂ ਆਪਣੀ ਕਰਾਈਏ ਚਾਹੇ ਆਪਾਂ ਆਪਣੇ ਰਿਸ਼ਤੇਦਾਰ ਦੀ ਕਰਾ ਦਈਏ, ਕਿਉਂਕਿ ਬਾਈਆਂ ਨੇ ਆਪਣਾ ਮਾਣ ਰੱਖਿਆ ਯਾਰ।
ਹਾਂ ਮਾਣ ਰੱਖਿਆ ਪੂਰਾ।
ਗੱਲ ਇਹ ਆ ਵੀ ਜਿਹੜਾ ਭਰਾ ਮਾਣ ਰੱਖਦਾ ਉਹਦੇ ਨਾਲ ਤਾਂ ਅਸੀਂ ਹਿੱਕ ਡਾ ਕੇ ਖੜਦੇ ਆ।
ਤੇ ਬਾਈ ਅੱਜ ਵੀ ਉਹ ਬਾਈ ਨਾ ਮਤਲਬ ਸੁੱਤੇ ਪਏ ਸੀ, ਕਿਉਂ ਅੱਜ ਵਰਕਸ਼ਾਪ ਬੰਦ ਤੀ, ਪਰ ਫੇਰ ਵੀ ਬਾਈਆਂ ਨੇ ਉੱਠ ਕੇ ਗੱਲ ਕਰੀ ਆਪਣੇ ਨਾਲ, ਕਿਉਂ ਬਾਈ ਆਪਾਂ ਨੂੰ ਐਂ ਸੀਗਾ ਵੀ ਕਿਤੇ ਆਪਾਂ ਨਵੀਂ ਤੋਂ ਵੱਧ ਪੈਸੇ ਲਾ ਦਈਏ, ਫੇਰ ਵੀ ਚੱਕਰ ਪੈ ਜਾਂਦਾ ਇਹ ਚੀਜ਼ ਦਾ।
ਹਾਂ ਹਾਂ ਪਰ ਗੱਲ ਪਤਾ ਕੀ ਸੀ, ਆਪਾਂ ਨੂੰ ਚਾਹੀਦੀ ਤੀ ਟਰਾਲੀ ਹੁਣ ਆਪਾਂ ਨੇ ਆਲੂ ਵੀ ਚਲੋ ਉਹ ਕਰਨੇ ਆ, ਗਾਹਾਂ ਕਣਕ ਵੀ ਉਹ ਕਰਨੀ ਆ, ਤਾਂ ਕਰਕੇ ਉਹ ਬਣ ਜਾਂਦੀ ਸੀ ਥੋੜੀ ਜਿਹੀ ਲੇਟ, ਤਾਂ ਕਰਕੇ ਆਪਾਂ ਨੇ ਫਿਰ ਕਰਤਾ ਕੰਮ ਡਨ।
ਹੁਣ ਤੇ ਬਾਈ ਪਤਾ ਕੀ ਗੱਲ ਤੀ ਯਾਰ, ਹਜੇ 2 ਸਾਲ ਟਰਾਲੀ ਲੈਣ ਦਾ ਕੋਈ ਮਨ ਨਹੀਂ ਤੀ ਮੇਰਾ ਬਈ, ਹਜੇ ਐਂ ਸੀਗਾ ਵੀ ਚੱਲ ਆਪਾਂ 2 ਸਾਲ ਪੈਸੇ ਜੋੜਾਂਗੇ, ਵੀ 2 ਸਾਲ ਬਾਅਦ ਟਰਾਲੀ ਆਪਾਂ ਜਿਹੜੀ ਬਣਵਾਵਾਂਗੇ।
ਇਹ ਵੀ ਟਰਾਲੀ ਆਪਣੇ ਭਰਾ ਕੋਲ ਹੀ ਸੀ।
ਮੈਂ ਤੇਜੀ ਉਹਨਾਂ ਨੂੰ ਵੀ ਕਿਹਾ ਕਿਉਂ ਬਾਈ ਟਰਾਲੀਆਂ ਆਪਣੇ ਕੋਲ 2 ਹੈਗੀਆਂ ਨੇ, ਆਪਣਾ ਸਰੀ ਜਾਂਦਾ। ਪਰ ਹੁਣ ਐਤਕੀ ਸਾਨੂੰ ਆਲੂ ਦੂਰ ਲਿਜਾਣੇ ਪੈ ਗਏ, ਸਾਲੇ 3 ਗੇੜੇ ਲੱਗ ਗਏ। ਉਹ ਇੱਕ ਤਾਂ ਡੀਜ਼ਲ ਖਰਚਾ ਬਹੁਤ, ਇੱਕ ਸਾਲਾ ਥੋੜਾ ਜਿਹਾ ਦੋ ਕੁ ਬੰਦਿਆਂ ਨੇ ਹੈਰਾਨ ਬਹੁਤ ਕਰਿਆ ਸਾਨੂੰ ਇਹ ਚੀਜ਼ ਪਿੱਛੇ। ਚਲੋ ਪਰਮਾਤਮਾ ਬਾਈ ਸੁਣਦਾ, ਕਦੇ ਤਾਂ ਸੁਣਦਾ ਹੀ ਆ ਹਨਾ, ਉਹਦਾ ਕਹਿਣਾ 12 ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੇ ਰਹਿੰਦਾ ਪਰਮਾਤਮਾ। ਪਰ ਚਲੋ ਅੱਜ ਪਰਮਾਤਮਾ ਨੇ ਦਿਨ ਲਿਆਂਦਾ ਬਾਈ, ਤੇ ਆਪਾਂ ਵੀ ਉਹਦਾ ਕਹਿਣਾ ਬੜੀ ਟਰਾਲੀ ਵਾਲੇ ਹੋ ਗਏ, ਬੜੀ ਟਰਾਲੀ ਵਾਲੇ ਹੋ ਗਏ।
ਪਰਮਾਤਮਾ ਸਾਰਿਆਂ ਨੂੰ ਦੇਵੇ ਯਾਰ, ਜਿਹੜੇ ਭਰਾ ਹਨਾ ਕਦੇ ਸਾਲਾ ਟਰੈਕਟਰ ਵੀ ਨਹੀਂ ਹੁੰਦਾ ਸੀ ਉਹਦਾ ਕਹਾਣਾ ਵੀ ਬਹੁਤ ਲੋ ਲੈਵਲ ਤੋਂ ਉੱਠੇ ਹੋਏ ਆ।
ਹਾਂ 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 ਤੇ ਹਾਂ ਲੋੜ ਨਾ ਪਵੇ।
ਪਰਮਾਤਮਾ ਸਾਰਿਆਂ ਨੂੰ ਕਿਰਪਾ ਕਰੇ ਯਾਰ, ਪਰਮਾਤਮਾ ਆਪਾਂ ਤੋਂ ਉੱਤੇ ਹੀ ਰੱਖੇ ਸਾਰੇ ਭਰਾਵਾਂ ਨੂੰ, ਠੀਕ ਆ। ਆਪਾਂ ਨੂੰ ਅਗਲੇ ਤੱਕ ਲੋੜ ਪੈਂਦੀ ਰਹੇ, ਆਪਣੇ ਤੱਕ ਕਦੇ ਕਿਸੇ ਨੂੰ ਲੋੜ ਨਾ ਪਵੇ, ਆਪਾਂ ਤਾਂ ਇਹੀ ਕਹਿੰਦੇ ਆ ਬਾਈ।
ਤੇ ਬਈ ਐ ਆ ਨਾ ਬਈ ਮੰਨ ਕੇ ਚਲੋ ਅੱਗੇ ਜੇ 5-4 ਹਜ਼ਾਰ ਦੀ ਚੀਜ਼ ਲੈਣੀ ਤੀ ਹੁੰਦੀ ਸੀ ਫੇਰ ਵੀ ਸੋਚਣਾ ਪੈਂਦਾ ਸੀ ਸਾਨੂੰ। ਹੁਣ ਅਸੀਂ ਜਾਣੀ ਸੌਦਾ ਦਿਲ ਖੋਲ ਕੇ ਮਾਰਦਾ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਤੇ ਚਲੋ ਫਿਰ ਤੁਹਾਨੂੰ ਹੁਣ ਦਿਖਾਉਂਦੇ ਆ ਅਸੀਂ ਟਰਾਲੀ, ਟਰੈਕਟਰ ਹੁਣ ਲੈਣ ਚੱਲੇ ਆਪਾਂ ਘਰੋਂ।
ਟਰੈਕਟਰ ਵੀ ਹੱਕਣ ਚੱਲੇ ਆ ਘਰੋਂ, ਟਰੈਕਟਰ ਹੱਕ ਲਈਏ ਨਾਲੇ।
ਹਾਂ ਤੇ ਟਰਾਲੀ ਨੂੰ ਥੋੜਾ ਜਿਹਾ, ਹਾਂ ਟਰਾਲੀ ਨੂੰ ਧਵਾਵਾਂਗੇ।
ਹੁਣ ਆਪਾਂ ਟਰਾਲੀ ਧਵਾ ਕੇ ਲੈ ਕੇ ਜਾਣੀ ਆ,
ਇੱਕ ਬਾਈ ਉਹਦੇ ਬੈੱਡ ਵਾਲੇ ਥੋੜੇ ਜਿਹੇ ਦੋ ਕੁ ਸਟੀਕਰ ਨੇ ਜਿਹੜੇ ਉਹ ਖਰਾਬ ਹੋਏ ਵੇ ਨੇ, ਨਾਲੇ ਭਾਰਸੋਂ ਤੋਂ।
ਉਹ ਆਪਾਂ ਆਪਣੇ ਲਵਾਉਣੇ ਨੇ, ਉਹ ਤਾਂ ਮੈਂ ਆਪੇ ਬਣਵਾ ਕੇ ਆਪਣੇ 3D ਉਹ ਆਪੇ ਲਵਾਉਂਗਾ, ਤਾਂ ਬਾਅਦ ਚ ਉਹਨੂੰ ਸਾਈਜ਼ ਮਿਣ ਕੇ ਦੇ ਆਉਣਾ ਆਪਾਂ ਨੇ, ਆਪਣੇ ਤਿਆਰ ਕਰਾ ਕੇ ਲਵਾਵਾਂਗੇ ਆਪਣੇ ਚੈਨਲਾਂ ਚੂਨਲਾਂ ਵਾਲੇ, ਆਪਣੇ ਗੋਤ ਵਾਲੇ।
ਹਾਂ ਮਿਣ ਕੇ ਦੇ ਆਵਾਂਗੇ। ਹਾਂ ਤੇ ਤੇ ਬਾਕੀ ਟਰਾਲੀ ਬਹੁਤ ਸੋਹਣੀ ਆ ਬਾਈ, 22 7.5 ਸਾਈਜ਼ ਆ ਉਹਦਾ, ਟਾਇਰ ਨਵੇਂ ਨੇ ਜਮਾ MRF ਦੇ।
ਬੜੀ ਘੈਂਟ ਟਰਾਲੀ ਆ ਬਾਈ। ਬਸ ਨਵੀਂ ਉਹ ਟਰਾਲੀ ਆ ਯਾਰ, ਤੁਹਾਨੂੰ ਦਿਖਾਉਣੇ ਆ ਬਸ ਹੁਣ।
ਹਾਂ ਤੁਹਾਨੂੰ ਦਿਖਾਉਣੇ ਆ ਬਸ। ਓਕੇ।
ਲਓ ਜੀ ਮਿੱਤਰੋ, ਕਹਿੰਦੇ ਤੇਜੀ ਮਾਰਦਾ ਲੀਰ 855 ਤੇ। ਤੂੰ ਸਾਲਿਆ ਇੰਨੀ ਤੇਜ਼ ਲੀਰ ਮਾਰਦਾ ਓਏ,
ਬਸ ਗੱਡੀ 'ਚ ਕੈਸ਼ ਧਰਤਾ, ਕਾਲੀ ਵਾਲੀ ਆ।
ਗੱਡੀ 'ਚ ਕੈਸ਼ ਧਰਤਾ ਓਏ, ਇੰਨਾ ਕੈਸ਼ ਤਾਂ ਆਪਣੇ ਗੂਗਲ ਪੇ 'ਚ ਹੋ ਜਾਂਦਾ।
ਹਾਂ ਭੈਣ ਚੋ
ਬਸ ਫੱਟੇ ਹੀ ਚੱਕਤੇ ਹੈ, ਬਾਬੇ ਨੇ ਕਿਰਪਾ ਕਰਤੀ, ਵੱਡੇ ਬੋਰ ਕਰਾ ਲੈਣੀ, ਉਹ ਗੱਲ ਹੋ ਗਈ।
ਵੱਡੇ ਪੂਰੇ। ਹਾਂ ਪਹਿਲਾਂ ਤਾਂ ਨਵੀਂ ਲੈਣ ਲੱਗ ਗਏ ਸੀ, ਉਹ ਫਿਰ ਆਪਾਂ ਨੂੰ ਮਿਲਦੀ ਲੇਟ ਆ।
ਹਾਂ
ਮੈਂ ਲੈਣੀ ਤਾਂ ਹੁਣੇ ਆ।
6 ਮਹੀਨੇ ਮਿਲਦੀ, ਲੈਣੀ ਤਾਂ ਅੱਜੇ ਲੈਣੀ ਆ। ਨਵੇਂ ਸਾਲ 'ਚ ਬਾਬਿਓ ਪਰਮਾਤਮਾ ਨੇ ਕਿਰਪਾ ਕਰਤੀ, ਰੰਗ ਲਾਤੇ ਪੂਰੇ ਤੇ ਫੌਜਾਂ ਤਿਆਰ ਬਰ ਤਿਆਰ ਖੜੀਆਂ ਨੇ। ਤੇਜੀ ਲਿਆਊਗਾ ਟਰੈਕਟਰ ਤੇ ਉਹ ਤੁਹਾਡੀ ਭੈਣ ਨੂੰ ਸਾਲਿਓ ਓਏ, ਉਹ ਝੋਲੇ 'ਚ ਤਾਂ ਪਾ ਲਿਆ ਕਰੋ ਗੇਰ। ਚਲੋ ਫਿਰ ਆ ਜਾਓ ਕਰਾਂ, ਕੋਈ ਕੱਢ ਕੇ ਲੈ ਜਾਊਗਾ ਸਾਲਿਓ ਸੀਸਾ ਬੰਨ ਕੇ।
ਆਪਾਂ ਨੂੰ ਮਰਨਾ
ਕਹਿ ਥੱਲੇ ਪਿਸਤੌਲ ਵੀ ਪਿਆ। ਹਾਂ ਠੀਕ ਆ, ਚੱਲ ਫਿਰ ਚੱਲੀਏ।
ਲਓ ਵੀ ਬਾਈ, ਲੈ ਕੇ ਆ ਰਹੇ ਨੇ ਸੱਤੇ ਨੂੰ ਟਰੈਕਟਰ ਤੇ ਕੈਸ਼ ਜਾ ਕੇ ਅਸੀਂ ਇੰਨੇ ਡੀਲ ਡਨ ਕਰਦੀ।
ਹਾਂ ਇਹਨੇ ਡੀਲ ਡਨ ਤਾਂ ਕਰਤੀ ਚਾਚੇ ਨੇ।
ਹਾਂ ਹਾਂ ਨਾ ਅਸੀਂ ਉਹ ਕਰਕੇ ਆਇਆ, ਇਹ ਘਰੇ ਪਿਆ ਦੀ ਰਜਾਈ ਚ।
ਉਹ ਕਿੱਥੇ ਦਬਦਾ ਹੈ? ਮੈਂ ਤਾਂ ਪਿਆ ਦੀ ਰਜਾਈ ਚ ਘਰੇ ਨਜ਼ਾਰੇ ਨਾਲ।
ਉਹ ਨਹੀਂ ਗਿਆ ਸੌਦਾ ਕਰਨ, ਉਹ ਕਹਿੰਦਾ ਆਪਣਾ ਘਰੇ ਆਓ ਜਾ ਕੇ, ਕਹਿੰਦਾ ਮੈਂ ਨਹੀਂ ਵਿੱਚ ਆਉਂਦਾ।
ਹਾਂ ਬੈਠਾ ਰਿਹਾ ਹੈ।
ਹਾਂ ਉਹ ਕਹਿੰਦਾ ਜਾ ਕੇ ਘਰੇ ਆਓ।
ਆਏ ਵਾ ਫਿਰ, ਪਰ ਉਹਦੀ ਹੁਣ ਰੀਝ ਤੀ ਪੂਰੀ।
ਹਾਂ ਆ ਮੁੰਡੇ ਵਾਲੇ ਵੀਰ ਆ ਗਏ ਆਪਣੇ, ਵਧੀਆ ਘੈਂਟ ਨੇ।
ਹਾਂ ਤੇ ਬਣਾ ਤਾਂ ਆਪਾਂ ਨਵੀਂ ਵੀ ਲੈਂਦੇ ਫਿਰ, ਐ ਤੀ ਥੋੜਾ ਜਿਹਾ ਟਾਈਮ ਲੱਗਦਾ ਇਹਨਾਂ ਨੂੰ, ਤਾਂ ਤਿੰਨ ਫਸਲਾਂ ਲੰਘ ਜਾਂਦੀਆਂ।
ਹਾਂ ਟਾਈਮ ਲੱਗਦਾ, ਉਰੋਂ ਹੀ ਲੈ ਲੈਣੇ ਆ ਡੱਬਾ।
ਇੱਥੋਂ ਹੀ ਚੱਲ, ਇੱਥੋਂ ਹੀ ਲੈ।
ਹਾਂ ਉਰੋਂ ਜਿਹਾ ਫੜ ਲਿਆ। ਆ ਆਪਣੇ ਮੁੰਡੇ ਵਾਲੇ ਵੀਰ ਨੇ ਬਾਈ, ਜੇ ਕਿਸੇ ਨੇ ਟਰਾਲੀ ਤਿਆਰ ਕਰਾਉਣੀ ਹੁੰਦੀ ਉਹ ਦੱਸ ਦਿਆ ਕਰੋ।
ਨਵੀਂ ਕਰਾਉਣੀ ਹੈ ਜੇ ਕਿਸੇ ਕੋਲ ਸਮਾਂ ਹੈਗਾ ਵੀ ਰੁਕ ਸਕਦਾ 6 ਮਹੀਨੇ, ਫਿਰ ਉਹ ਕਰਾ ਲਵੇ ਬਾਈ।
ਹਾਂ ਹਾਂ ਆਪਾਂ ਵੀ ਕਰਾਉਣੀ ਤਾਂ ਨਵੀਂ ਆਉਂਦੀ, ਚਲੋ ਥੋੜੀ ਸਮੇਂ ਦੀ ਦਿੱਕਤ ਆ ਗਈ।
ਚੱਲ ਮੈਂ ਲੈ ਕੇ ਆਇਆ। ਕਾਹਦਾ ਲਿਆਵਾਂ?
ਠੀਕ ਹੈ ਬਰਫੀ ਹਾਂ ਇੰਨੇ ਲੈ ਲੈ, ਨਹੀਂ ਤਾਂ ਬਾਈ ਆਪਣੇ ਘਰੇ ਹੁੰਦਾ, ਹੁਣ ਹਾਲੇ ਕੱਢਿਆ ਨਹੀਂ ਹੋਇਆ ਖੋਆ।
ਬਰਫੀ ਉਰੋਂ ਮਿਲ ਜੂ ਵਧੀਆ।
ਉੱਥੇ ਭੂਆ ਉਹਨਾਂ ਦੇ ਪਿੰਡੋਂ ਲਈ ਆ ਟਰਾਲੀ, ਫਿਰ ਉਹਨਾਂ ਨੂੰ ਦੇਣਾ ਆ ਡੱਬਾ। ਹੁਣ ਘਰੇ ਹੈ ਨਹੀਂ ਸੀ ਤਾਂ ਕਰਕੇ ਦੁਕਾਨ ਤੋਂ ਲੈ ਰਹੇ ਹਾਂ।
ਲਓ ਜੀ, ਵਾਹਿਗੁਰੂ ਦੀ ਕਿਰਪਾ ਨਾਲ ਕਰੋ ਦਰਸ਼ਨ ਫਿਰ ਟਰਾਲੀ ਦੇ। ਓਏ ਰੋਕ ਰੋਕ ਰੋਕ, ਕਿਤੇ ਹੋਰ ਠੋਕ ਦੇ। ਡਰਾਈਵਰੀ ਤਾਂ ਪੱਕੀ ਆ ਮੁੰਡੇ ਦੀ, ਓਕੇ ਰਿਪੋਰਟਾਂ ਨੇ ਜੀ ਫੁੱਲ। ਲਓ ਬਾਈ, ਇਹ ਆਪਣੀਆਂ ਗਾਜਰਾਂ ਨੇ ਤੇ ਇੱਧਰ ਆਲੂ ਵੀ ਖੜੇ ਆ।
ਮੇਰੇ ਤਾਂ ਜਿਹੜੇ ਉਰੇ ਤੋਂ
ਦਿਖਾਈਆਂ ਸੀ ਜਿਹੜੀਆਂ ਤੁਹਾਨੂੰ ਉੱਦੇ ਸਿੱਟੇ ਨੇ ਗਾਜਰਾਂ ਪਹਿਲਾਂ।
ਭੁੰਦਰ ਤੋਂ ਚਾਸਵਾਲ ਤੋਂ ਕਹਿੰਦੇ ਸਾਨੂੰ ਮਟੋੜਾ ਹੋਇਆ।
ਤੇ ਆਹ ਮੋਟਰ ਆ ਬਾਈ ਆਪਣੀ, ਇਹ ਆਪਣੀ ਭੂਆ ਦੇ ਮੁੰਡੇ ਉਹਨਾਂ ਦੀਆਂ ਨੇ ਗਾਜਰਾਂ। ਇੱਧਰ ਇਹ ਥੋੜਾ ਜਿਹਾ ਸਸਤਾ ਵੀ ਹੈ ਜਿਹੜਾ ਉਹ ਆ, ਉੱਤੇ ਵਾਲਾ ਜਿਹੜਾ ਇਹ ਬਾਹਲਾ ਮਹਿੰਗਾ ਆ।
ਕਿਉਂ ਮਰਵਾ ਰਹੇ ਹੋ?
ਇਹ 30,000 ਰੁਪਈਏ ਦਾ ਪੈਂਦਾ ਬਾਈ ਕਿੱਲੇ ਦਾ, ਹਨਾ? 30 ਦਾ ਹੀ ਪੈਂਦਾ ਵਾ। ਤੇ ਇੱਧਰ ਆਲੂ ਦਾ ਵੀ ਪੂਰਾ ਟੌਪ ਕੁਆਲਿਟੀ ਵਾਲਾ, ਕੰਟਰੈਕਟ ਵਾਲਾ, ਉਹ ਪਰਾਂ ਵਾਲਾ ਜਿਹੜੀ ਅੱਡ ਵੇਲ ਦੀ ਹੁੰਦੀ ਆ। ਆ ਗੱਬੇ ਦੂਜਾ ਘਰ ਵਾਲਾ ਵੀ ਆ, ਦੇਖੋ ਬੀ ਪੂਰਾ ਟੌਪ ਕਲਾਸ ਆ ਬਾਈ। ਲਾਈਟਾਂ ਦਾ ਥੋੜਾ ਜਿਹਾ ਤਾਰਾਂ ਹਿੱਲੀਆਂ ਵਧੀਆ, ਉਹ ਕਰਾ ਰਿਹਾ ਹੁਣ ਉਰੇ ਆਪਾਂ ਸਹੀ, ਕਿਉਂਕਿ ਫਿਰ ਘੌਲੇ ਹੋ ਜਾਂਦੀ ਆ। ਜੇ ਤਾਂ ਅੱਜ ਕਰਾ ਲਿਆ ਤਾਂ ਕਰਾ ਲਿਆ, ਕੰਮ ਡਨ ਓਕੇ, ਨਹੀਂ ਤਾਂ ਫਿਰ ਭੁੱਲ ਜਾਂਦੇ।
ਆ ਤਾਰਾਂ ਤੂਰਾਂ ਹੀ ਟੁੱਟੀਆਂ ਪਈਆਂ ਨੇ।
ਉਹਦੇ ਉਹ ਚੱਲ ਪਈ ਮੂਰਲੀ ਤਾਂ ਓਕੇ ਕਰਾ ਰਹੇ। ਇਹ ਤੋਂ ਬਾਅਦ ਵਾਸ਼ ਕਰਾਉਣੀ ਆ ਟਰਾਲੀ, ਫਿਰ ਉਦੋਂ ਬਾਅਦ ਗੁਰਦੁਆਰਾ ਸਾਹਿਬ, ਫੇਰ ਘਰ ਨੂੰ ਜਾਵਾਂਗੇ।
ਓ ਯੈਸ,
ਕਿਉਂ ਵੀ ਚੋਬਰੋ, ਓਕੇ ਰਿਪੋਰਟ?
ਓਕੇ ਜੀ, ਓਕੇ ਫੁੱਲ। ਕੁਛ ਨਾ ਖਾ ਕੇ ਕੁਛ ਨਾ ਭੁੱਖ ਲੱਗੇ।
ਹੋਰ ਵੀ ਬਾਈ ਲਾਡੀ ਨੂੰ ਆਪਾਂ ਪਹਿਲਾਂ ਹੀ ਫੋਨ ਮਾਰਤਾ ਸੀ, ਮੈਂ ਸਟਿੱਕਰ ਕੱਢ ਕੇ ਰੱਖ, ਸਟਿੱਕਰ ਲਾ ਕੇ ਲੈ ਕੇ ਜਾਵਾਂਗੇ। ਠੀਕ ਆ ਲਾਡੀ, ਕਾਇਮ ਆ? ਹੋਰ ਓਕੇ ਰਿਪੋਰਟਾਂ?
ਹਾਂ ਬਾਬੇ ਕਾਇਮ ਜਦੀ ਸਟਿੱਕਰ ਕੱਢਤੇ ਆਪਾਂ ਨੇ।
ਹਾਂ ਜੀ, ਸਿਰਾ ਹੋ ਗਿਆ ਪੂਰਾ ਐਨ, ਫਿਟਿੰਗ ਵੀ ਐਨ ਪੂਰੀ ਟਾਈਮ ਨਾਲ ਲਾਡੀ ਨੇ ਆਟੋਮੈਟਿਕ ਸਿਰੇ ਕੱਢਤੀ, ਨਾ ਬੜਾ ਨਾ ਛੋਟਾ, ਪੂਰਾ ਸਿਰੇ ਗੱਲਬਾਤ।
ਲਓ ਜੀ।
ਲਓ ਵੀ ਮਿੱਤਰੋ, ਟਰਾਲੀ ਆਪਣੀ ਵਾਸ਼ ਹੋ ਰਹੀ ਆ ਤੇ ਰੰਗ ਬਾਈ ਪਹਿਲਾਂ ਦਾ ਬਾਹਲਾ ਉਹ ਸੀ, ਮਿੱਟੀ ਜੰਮੀ ਪਈ ਸੀ, ਹੁਣ ਫਿਰ ਤਾਂ ਕਰਕੇ ਧਵਾ ਲਈ ਟਰਾਲੀ। ਹੁਣ ਆਪਾਂ ਚੱਲਾਂਗੇ ਸਾਰਿਆਂ ਨਾਲੋਂ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਉਦੋਂ ਬਾਅਦ ਘਰੇ ਜਾਵਾਂਗੇ ਵੀਰੇ, ਕਿਉਂਕਿ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਬੜਾ ਜ਼ਰੂਰੀ ਆ, ਜਿਹਨੇ ਸਾਰਾ ਕੁਛ ਹਨਾ ਬਖਸ਼ਿਆ। ਉਹ ਪਹਿਲਾਂ ਗੁਰੂ ਘਰ, ਫਿਰ ਘਰੇ ਵੀਰੇ, ਮੱਥਾ ਟੇਕ ਕੇ ਡੱਬੇ ਆਪਾਂ ਲੈ ਆਏ। ਚਲੋ ਫਿਰ ਚੱਲਦੇ ਆਂ। ਲਓ ਵੀ ਮਿੱਤਰੋ, ਧੋਤਾ ਟਰੈਕਟਰ ਟਰਾਲੀ ਦੋਹੇ, ਦੇਖੋ ਹੁਣ ਨਿਕਲਿਆ ਅਸਲੀ ਰੰਗ ਫਿਰ ਕੁਆਲਿਟੀ ਪੇਂਟ। ਪਹਿਲਾਂ ਬਾਹਲਾ ਬਈ ਉਹ ਹੋਇਆ ਪਿਆ ਸੀ ਖਰਾਬ ਥੋੜਾ ਜਿਹਾ, ਹੁਣ ਮਾਰਦਾ ਲਸ਼ਕਾਰੇ ਪੂਰੇ, ਓਕੇ ਰਿਪੋਰਟਾਂ ਫੁੱਲ। ਲਓ ਵੀ ਮਿੱਤਰੋ, ਹੁਣ ਆਪਾਂ ਪਾਉਣੇ ਆ ਟਰੈਕਟਰ 'ਚ ਤੇਲ ਤੇ ਟਰਾਲੀ ਨੂੰ ਧਵਾਉਣ ਤੋਂ ਬਾਅਦ ਲੁੱਕ ਏ ਬਦਲ ਗਈ ਜਮਾਂ ਹੀ ਟਰਾਲੀ ਦੀ। ਕਮੈਂਟ ਕਰਿਓ ਬਈ ਸਾਰੇ ਜਣੇ, ਵਧਾਈਆਂ ਜ਼ਰੂਰ ਦਿਓ ਤੇ ਦੱਸਿਓ ਕਿਵੇਂ ਲੱਗੀ ਟਰਾਲੀ। ਫਿਰ ਭਰਾਂਗੇ ਆਲੂਆਂ ਦੀ, ਕਰਾਂਗੇ ਯੋਰ ਯੂਰ ਚੈੱਕ ਮੇਰੇ ਵੀਰੋ। ਆਹ ਸਟਿੱਕਰ ਆਪਾਂ ਲਵਾ ਦੇ ਦੀਗੇ ਆਉਂਦੇ ਹੋਏ, ਆਹ ਉਤਲੇ ਸਾਰੇ ਸਟਿੱਕਰ ਆਪਾਂ ਹੌਲੀ ਹੌਲੀ ਚੇਂਜ ਕਰਾਂਗੇ। ਚਲੋ ਅੱਜ ਟਾਈਮ ਬੜਾ ਘੱਟ ਸੀ ਬਾਈ।
ਸੋ ਚੱਲਦੇ ਆਂ ਫਿਰ ਹੁਣ ਆਪਾਂ ਪਿੰਡ ਵੱਲ ਨੂੰ। ਕੁਛ ਸਮਾਨ ਹਲੇ ਰਹਿੰਦਾ ਵੀ ਟਰਾਲੀ ਦਾ, ਉਹ ਬਿੱਡ ਵਾਲਾ ਡਾਲਾ ਰਹਿੰਦਾ, ਉੱਤਲੇ ਪੈਪ ਪੂਪ ਰਹਿੰਦੇ ਆ, ਖਾਸਾ ਕੁਛ ਰਹਿੰਦਾ। ਉਹ ਹੌਲੀ ਹੌਲੀ ਲੈ ਕੇ ਆਵਾਂਗੇ ਆਪਾਂ। ਉੱਧਰ ਪਏ ਨੇ, ਕਿਸੇ ਮੋਟਰ ਤੇ ਪਏ ਨੇ। ਲਓ ਜੀ, ਗੁਰੂ ਘਰ ਆਪਾਂ ਮੱਥਾ ਟੇਕ ਲਿਆ ਵੀਰੇ। ਸੋ ਹੁਣ ਚੱਲਦੇ ਆ ਘਰ ਨੂੰ। ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ, ਪਰਮਾਤਮਾ ਸਭ ਨੂੰ ਤਰੱਕੀਆਂ ਬਖਸ਼ੇ ਵੀਰੇ, ਕਿਰਪਾ ਕਰੇ, ਮਿਹਰਾਂ ਭਰੇ ਹੱਥ ਰੱਖੇ। ਓਕੇ ਜੀ ਓਕੇ। ਹਾਂ ਦੇਖੋ ਬਾਈ, ਓਕੇ ਰਿਪੋਰਟਾਂ ਹੋ ਗਈਆਂ ਫੁੱਲ। ਚਲੋ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲਓ ਜੀ, ਫਾਈਨਲੀ ਪਹੁੰਚ ਗਏ ਬਾਈ ਘਰੇ। ਫੁੱਲ ਰਿਪੋਰਟਾਂ ਓਕੇ। ਚੱਲ ਚੱਲ, ਜਾਣ ਦੇ ਜਾਣ ਦੇ ਜਾਣ ਦੇ। ਓਕੇ ਜੀ ਓਕੇ, ਜਾਣ ਦੇ ਬਸ, ਮੁੜ ਗਈ। ਦੇਖੋ ਫਿਰ ਬਾਈ, 22 ਫੁੱਟੀ ਟਰਾਲੀ ਆ ਬਾਈ, 22 7.5, 7.5 ਵਿੱਚੋਂ 22 ਵੀ ਵਿੱਚੋਂ। ਦੇਖੋ ਫਿਰ ਘੈਂਟ ਲੱਗਦੀ ਹੈ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ। ਕਰਦੇ ਕਰਦੇ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸੋ ਬਾਈ ਅੱਜ ਟਰਾਲੀ ਗੜ ਗਈ।
ਅੱਜ ਬੜੇ ਸਮੇਂ ਬਾਅਦ ਟਰਾਲੀ ਗੜੀ ਆ।
ਹਾਂ, ਪਹਿਲਾਂ ਮੈਂ ਕੁਝ ਹੋਰ ਕਰਕੇ ਆਇਆ।
ਉਹ ਵੀ ਗੰਨੇ ਵਾਲੀ।
ਹਾਂ, ਤੇ ਹੁਣ ਆਪਣਾ ਟਰਾਲੀ ਗੜ ਗਈ ਬਾਈ। ਹੁਣ ਦਿਖਾਉਣੇ ਆ ਸਾਨੂੰ ਜ਼ੋਰ। ਉਧਰ ਵੀ ਹੌਲੈਂਡ ਆ ਤੇ ਇੱਧਰ ਵੀ ਹੌਲੈਂਡ ਆ, ਦੋਹੇ ਹੌਲੈਂਡਾਂ ਦਾ ਜ਼ੋਰ ਦਿਖਾਉਣੇ ਆ। ਥਾਂ ਥੋੜਾ ਗਿੱਲਾ ਤਾਂ ਕਰਕੇ ਗੜ ਗਈ ਟਰਾਲੀ।
ਗਿੱਲੇ ਕਰਕੇ ਗੜ।
ਲਓ ਜੀ, ਹੌਲੈਂਡ ਅੱਜ ਦੋ ਹੌਲੈਂਡਾਂ ਦੀ ਜੋੜੀ, ਦੋ ਭਾਈ ਇਕੱਠੇ ਹੋ ਰਹੇ ਨੇ। ਦਿਖਾਉਣੇ ਆ ਫਿਰ ਹੁਣ ਅੱਗੇ।
ਉਰੋਂ ਹੀ ਮੋੜ ਲੈ, ਉਧਰ ਪੂਲੀਆਂ ਪਈਆਂ ਨੇ, ਇੱਥੋਂ ਹੀ ਲੈ ਚੱਲ
ਹਾਂ ਹਾਂ, ਇੱਥੋਂ ਮੋੜ ਲੈਨੇ ਆ। ਚੱਲ ਆਪਾਂ ਦਿਖਾਉਣੇ ਆ ਫਿਰ ਤੁਹਾਨੂੰ।
ਬੈਕ ਸਾਈਡ। ਬਾਈ ਟੋਚਨ ਦੇਖੋ ਕਿੰਨਾ ਘੈਂਟ ਹੈ। ਉਹ ਟੋਚਨੇ ਬਹੁਤ ਵਧੀਆ। ਪਹਿਲਾਂ ਮੀਡੀਅਮ ਲਾ ਲਓ, ਰੋਕ ਦੇ। ਬੰਦ ਹੋ ਗਿਆ ਬਸ। ਓਏ ਹੁਣ ਜਾਣ ਦੇ, ਕਰ ਟੋਚਨ ਟਾਈਟ। ਲੀ ਬਾਦਲ ਲਾ ਲੀ, ਇੱਕ ਮਿੰਟ ਲੀ ਬਾਦਲ ਲੈਣ ਦੇ, ਇੱਕ ਮਿੰਟ ਰੁਕ ਜਾ। ਓਏ ਰੇਸ ਦੇ ਨਹੀਂ ਫੁੱਲ।
ਉਹਨੇ ਤੋੜੇ ਨੇ ਮਾੜੇ ਮੋਟੇ ਜਿਹੇ। ਓਏ ਤੇਰੀ, ਚੱਕੋ ਬਈ।
ਕਿੰਨੇ ਦਾ ਲਿਆਂਦਾ?
ਨਹੀਂ, 400 ਦਾ ਲੱਗਦਾ।
ਬਸ
400 ਦਾ? ਬਹੁਤ ਮਜ਼ਬੂਤ ਆ ਉਹ ਤਾਂ।
ਓਏ, ਨਾਲੇ ਪਾਉਣ ਨੂੰ ਨਜ਼ਾਰੇ ਨੇ।
ਇੱਕ ਹੋਰ ਆ, ਰੰਗ ਨਹੀਂ ਨਾ ਟਰਾਲੀ ਦਾ।
ਸਾਲੀ ਕਮਾਲ ਆ, ਇੰਨਾ ਮਜ਼ਬੂਤ ਟੋਚਨ ਦਿਖਾਈ।
ਸੰਗਲ ਸੰਗਲ ਰੰਗ ਲਾਈ ਜਾਂਦਾ ਟਰਾਲੀ ਮਾਰ।
ਲਿਆ ਕਿੱਥੋਂ ਦੀ?
ਬਈ ਟੋਚਨ ਬੜਾ ਮਜ਼ਬੂਤ ਆ।
ਉਹ ਲਿਆਲੇ ਤੋਂ ਲਿਆ ਕਬਾੜ ਮਾਰਕੀਟ ਚੋਂ।
ਮੈਂ ਤਾਂ ਇਹਦੀ ਮਾਂ ਹੁਣ ਟੁੱਟ ਜੂ, ਟੁੱਟਦਾ ਨਹੀਂ ਪਰ ਮਜ਼ਬੂਤ ਆ।
ਕਰਦੇ ਅੱਗੇ ਆ, ਕੱਢਦੇ ਟੋਕਰੀ।
ਕੱਢ ਲਾ। ਮੈਂ ਤਾਂ ਇਹਦੀ ਮਾਂ ਊਈਂ ਆ ਕੱਪੜਾ ਜਿਹਾ, ਪਰ ਟੋਚਨ ਬਾਈ ਮਜ਼ਬੂਤ ਆ ਬਾਲਾ। ਗਿੱਲੇ ਕਰਕੇ ਗਲ ਗਈ ਟਰਾਲੀ, ਨਹੀਂ ਤਾਂ ਖਿੱਚ ਲਿਆਉਂਦਾ ਝੋਟਾ ਉਹ ਵੀ ਇਕੱਲਾ ਹੀ। ਇਹ ਟਰੈਕਟਰ ਦੋਹੇ ਇਕੱਠੇ ਆਏ ਹੋਏ ਨੇ, ਉਹ ਥੋੜਾ ਜਿਹਾ ਪਹਿਲਾਂ ਆਇਆ ਹੋਇਆ, ਇਹ ਬਾਅਦ ਚ ਆਇਆ ਹੋਇਆ। ਪੂਰਾ ਕਿਹਾ ਮੁੰਡਿਆ। ਲਓ ਵੀ ਬਾਈ, ਟਰਾਲੀ ਕੱਢ ਕੇ ਹਟਿਆ ਹੁਣ। ਥਾਂ ਥੱਲੇ ਥੋੜਾ ਗਿੱਲਾ ਹਨਾ, ਤਾਂ ਔਖਾ ਹੁੰਦਾ, ਨਹੀਂ ਤਾਂ ਟਰੈਕਟਰ ਤਾਂ ਮਾਰਦਾ ਜ਼ੋਰ ਪੂਰਾ, ਬਸ ਜੇ ਟੋਏ ਪੱਟ ਲੈਂਦਾ ਫਿਰ ਔਖਾ ਹੋ ਜਾਂਦਾ। ਤੇ ਆਹ ਟਰਾਲੀ ਆ ਬਾਈ ਮੁੰਡੇ ਗਰੁੱਪ ਵਾਲਿਆਂ ਦੀ ਬਣਾਈ ਹੋਈ, ਦੇਖੋ ਫੁੱਲ ਘੈਂਟ ਆ। ਪਹਿਲਾਂ ਵਿੱਢ ਕਹੇ ਵੇ ਤੇ ਤੁਹਾਨੂੰ ਦਿਖਾਈ ਤੀ ਆ, ਹੁਣ ਆਪਾਂ ਗੰਨੇ ਤੇ। ਪਹਿਲਾਂ ਕਿੰਨੇ ਪਾ ਕੇ ਲੈ ਗਏ ਸੀ ਤੇ ਕਿੰਨੇ ਕੁਆਂਟਲ?
222 ਹੋ ਗਈ।
ਉਹ ਐਂ ਦੱਸ ਵੀ ਟਰਾਲੀ ਦੀ ਕੰਫਰਟੇਬਲ ਕਿਵੇਂ ਆ ਵੀ?
ਨਾ, ਪੂਰੇ ਸੜਕ ਤੇ ਬੱਤ ਚੱਲਦੀ ਐ ਜਾਣੀ ਪੂਰੀ।
ਹਾਂ, ਮੇਨ ਗੱਲ ਤਾਂ ਬਾਈ ਆਹ ਹੁੰਦੀ ਹੈ, ਚਲੋ ਆ ਰੰਗ ਰੁੰਗ ਜਾਂ ਹੋਰ ਸਟੀਕਰ ਉਹ ਚੀਜ਼ਾਂ ਤਾਂ ਹਰੇਕ ਲਾ ਆਂਦਾ, ਪਰ ਟਰਾਲੀ ਬੱਤ ਚੱਲਣ ਦੀ ਗੱਲ ਹੁੰਦੀ ਆ ਹਨਾ। ਨਹੀਂ ਕਈ ਟਰਾਲੀਆਂ ਡਫਾਂਗ ਜਿਹੀਆਂ ਹੁੰਦੀਆਂ ਨੇ। ਮੇਨ ਤਾਂ ਆਹ ਚੀਜ਼ ਹੁੰਦੀ ਹੈ ਵੀ ਬਣਤਰ ਵਧੀਆ ਹੋਣੀ ਚਾਹੀਦੀ ਆ, ਬੈਲੈਂਸ ਰਹੇ, ਨਾ ਟਰਾਲੀ ਦਾਬੂ ਰਹੇ ਨਾ ਰਹੇ ਲਾਲ। ਇਹ ਐਨ ਪੂਰੀ ਬੱਤ ਚੱਲਦੀ ਆ ਬਾਈ, ਨਾ ਟਰੈਕਟਰ ਨੂੰ ਉਹ ਨਹੀਂ ਕਰਾਉਂਦੀ ਹੈਗੀ, ਜੰਪ ਜਿਹੀ ਨਹੀਂ ਦਿੰਦੀ ਹੈਗੀ ਹਨਾ।
ਹਾਂ, ਸੜਕ ਤੇ ਪੂਰੀ ਐਨ ਵਧੀਆ ਜੰਮ ਕੇ ਚੱਲਦੀ ਆ।
ਬਾਕੀ ਬਾਈ ਹੁਣੀ ਕੰਮ ਪੂਰਾ ਸਿਰਾ ਕਰਦੇ ਆ। ਦੇਖੋ ਪੇਂਟ ਕੁਆਲਿਟੀ ਦੇਖ ਲਓ, ਕਾਹਦਾ ਮੇਲਾ ਪਿਛਲੇ ਸਾਲ ਬਣਾਈ ਤੀ ਹਨਾ।
ਫਰਵਰੀ ਚ।
ਪਿਛਲੇ ਸਾਲ ਗੰਨਾ ਢੋਇਆ ਤੀ ਇਹਦੇ ਨਾਲ
ਫਰਵਰੀ ਚ, ਹਾਂ, ਫਰਵਰੀ ਚ ਹੁਣ।
ਨਾ ਵੀ ਗੰਨਾ ਢੋਇਆ ਤੀ ਪਿਛਲੇ ਸਾਲ।
ਹਾਂ, ਪਿਛਲੇ ਵੇਲੇ ਢੋਲੇ ਤੇ ਚਾਰ ਗੇੜੇ ਲਾਏ।
ਦੇਖ ਲੈ ਰੰਗ ਰੁੰਗ ਉੱਕਣੇ ਪਿਆ, ਨਹੀਂ ਗੰਨੇ ਵਾਲੇ ਨਾਸ ਮਾਰ ਦਿੰਦਾ ਗੰਨਾ ਉਹ ਵੀ। ਟਰਾਲੀ ਦਾ ਪੇਂਟ ਕੁਆਲਿਟੀ ਬਾਹਲੀ ਘੈਂਟ ਆ ਬਾਈ। ਦੇਖੋ ਟਰਾਲੀ ਪੂਰੀ ਘੈਂਟ ਆ ਇਹ ਵੀ। ਪਹਿਲਾਂ ਸਾਡੀ ਹੋ ਗਈ ਦੀ ਗੱਲ ਉਹਨਾਂ ਨਾਲ, ਫਿਰ ਉਹ ਟਾਈਮ ਤੈਨੂੰ ਪਤਾ। ਇਹ ਕਿੰਨੇ ਟਾਈਮ 'ਚ ਤਿਆਰ ਕਰਕੇ ਦਿੱਤੀ ਸੀ ਆਪਾਂ ਨੂੰ?
ਇਹਨਾਂ 2 ਕੁ ਮਹੀਨੇ ਜੇ ਕਰਕੇ ਸੀ।
ਜਦ ਥੋੜਾ ਜਿਹਾ ਜ਼ੋਰ ਘੱਟ ਦੀ, ਹੁਣ ਤਾਂ ਉਹਨਾਂ ਲਵੇ ਜ਼ੋਰ ਫੁੱਲ ਪੂਰਾ। ਦੇਖੋ ਹੈਵੀ ਹੁੱਕਾ, ਹੁੱਕ ਪੂਰੀ ਹੁੱਕ ਬਾਹਲੀ ਮਜ਼ਬੂਤ ਲਾਉਂਦੇ ਆ ਹਨਾ।
ਤੇ ਬਾਕੀ ਇੱਧਰ ਹੌਲੈਂਡ ਛੋਟੇ ਤਾਂ ਹੁਣ ਹੌਲੈਂਡ ਦਾ ਫਿਰ ਹੌਲੈਂਡ ਆ ਕਿ ਨਹੀਂ? ਪਹਿਲਾਂ ਜੌਂਡੀਅਰ ਲਿਆਂਦਾ ਸੀ ਸਾਡੇ ਆ ਬੰਦੇ ਨੇ। ਜੌਂਡੀਅਰ ਕਿੰਨੇ ਬਦਲੇ?
ਨਹੀਂ, ਦੋ।
ਦੋ ਜੌਂਡੀਅਰ ਬਦਲੇ। ਫਿਰ ਇਹ ਜੌਂਡੀਅਰ ਨੇ ਇੰਨਾ ਕੁ ਦੁਖੀ ਕਰਿਆ ਵੀ ਲਾ ਲਾ ਵੀ ਜੌਂਡੀਅਰ ਦੇ ਕੇ ਇਹਨੂੰ ਹੌਲੈਂਡ ਲਿਆਉਣਾ ਪਿਆ ਬਾਈ ਵਿੱਚ। ਇਹ ਦੋਹੇ ਸੇਮ ਨੇ ਸਪੈਸ਼ਲ ਐਡੀਸ਼ਨ ਆਪਣੀ। ਇਹ ਕਿੰਨੇ ਕਿਹੜੇ ਮਹੀਨੇ ਚ ਲਿਆਂਦਾ ਸੀ ਇਹ? ਇਹ ਪਰ ਇੱਕ ਪਹਿਲਾਂ ਆ ਗਿਆ ਸੀ ਹਨਾ, ਆਪਣੇ ਵਾਲਾ ਜਨਵਰੀ ਚ ਲਿਆਂਦਾ ਸੀ।
ਇਹ ਬਾਈ ਮਾ ਆੜ ਲਾ।
ਇਹ ਬਾਈ ਆ। ਇਹ ਆਪਣੇ ਵਾਲੇ ਟਰੈਕਟਰ ਨੇ ਜਿਹੜੇ ਬਾਈ ਇਹ 55 HP ਚ ਆਏ ਹੋਏ ਨੇ। ਹੁਣ ਜਿਹੜੇ ਟਰੈਕਟਰ ਆਉਂਦੇ ਨੇ ਉਹ 49 HP ਚ ਆਉਂਦੇ ਨੇ। 49 HP ਤੋਂ ਉੱਤੇ ਨੇ ਜਿਹੜੇ ਉਹ CRDI ਕਰੇ ਹੋਏ ਨੇ, ਮਤਲਬ ਕਾਪੀ ਤੇ ਮਤਲਬ ਇਹਨਾਂ ਦੀ 55 HP ਆ। ਊਂ ਵੀ ਇਹ ਤੇ ਜਿਹੜੀ ਸਟੈਂਪ ਲੱਗੀ ਉਹ ਵੀ 55 ਵਾਲੀ ਆ, ਹੁਣ ਵਾਲਿਆਂ ਤੇ 49 ਲੱਗਦੀ ਆ ਹਨਾ।
ਹਾਂ।
ਆਹ ਦੇਖੋ ਬਾਈ, ਇਹਦੇ ਜਿਹੜੀ ਪੈਰ ਵਾਲੀ ਰੇਸ ਫਿੱਟ ਹੋਈ ਵੀ ਹੈ ਨਾ, ਇਹ ਵਧੀਆ ਹੋਈ ਵੀ ਆ ਹਲੇ। ਆਪਣੇ ਵਾਲੇ ਤੇ ਜਿਹੜੀ ਉਹਨੇ ਲਾਤੀ ਬਾਈ ਨੇ ਪੈਪ ਉੱਤੇ ਦੀ ਲਾਤੀ, ਪਰ ਉਹ ਮਜ਼ਬੂਤ ਤਾਂ ਬਹੁਤ ਆ, ਪਰ ਆਹ ਸਹੀ ਆ ਯਾਰ। ਵਿੱਚ ਬੰਦਿਆਂ ਨੇ ਕਮੈਂਟ ਕਰਿਆ ਸੀ ਬੜਿਆਂ ਨੇ। ਆਹ ਦੇਖੋ, ਆਹ ਜਮਾ ਐਨ ਸਹੀ ਆ ਬਣਤਰ ਇਹਦੀ। ਇਹ ਇੱਥੋਂ ਇਹਦੇ ਥੱਲੇ ਦੀ ਪੈਪ ਲਾਤਾ ਬਾਈ ਨੇ। ਆਹ ਚੀਜ਼ ਖੋਲ ਕੇ ਨਾ ਮੋਟਾ ਲੋਹੇ ਦੀ ਬੱਤੀ ਉਹ ਲਾਤੀ, ਪੈਪ ਨਹੀਂ ਲਾਇਆ, ਇਹਦੇ ਥੱਲੇ ਦੀ ਲਾਇਆ ਹੋਇਆ। ਦੇਖੋ ਫਿਰ।